ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi kitchen ਵਿੱਚ। ਅੱਜ ਤੁਹਾਡੇ ਲਈ ਅਸੀਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਅਸੀਂ ਬਣਾ ਕੇ ਤਿਆਰ ਕਰਾਂਗੇ ਲਾਲ ਮਿਰਚਾਂ ਦੀ ਚਟਣੀ। ਜੇ ਤੁਹਾਡਾ ਸਬਜ਼ੀ ਖਾਣ ਦਾ ਬਿਲਕੁਲ ਮਨ ਨਹੀਂ ਕਰਦਾ, ਬਣਾਉਣ ਦਾ ਮਨ ਨਹੀਂ ਕਰਦਾ ਹੈ ਕਿ ਪਤਾ ਨਾ ਲੱਗਾ ਅਸੀਂ ਅੱਜ ਬਣਾ ਕੇ ਕੀ ਤਿਆਰ ਕਰੀਏ, ਤਾਂ ਤੁਸੀਂ ਲਾਲ ਮਿਰਚਾਂ ਦੀ ਚਟਣੀ ਬਣਾ ਸਕਦੇ ਹੋ। ਲਾਲ ਮਿਰਚਾਂ ਆਪਾਂ ਜਿਹੜੀਆਂ ਲਈਆਂ, ਇੱਕ ਮੋਟੀ ਸਾਈਜ਼ ਦੀ ਹੁੰਦੀ ਹੈਗੀ ਲਾਲ ਮਿਰਚ, ਬਹੁਤੀ ਇਹ ਕੌੜੀ ਨਹੀਂ ਹੁੰਦੀ ਹੈਗੀ ਹੈ, ਬਹੁਤ ਘੱਟ ਕੌੜੀ ਹੁੰਦੀ ਹੈ। ਤੇ ਕੁਛ ਆਪਾਂ ਤਿੱਖੀ ਲਾਲ ਮਿਰਚ ਲੈ ਲਈ ਹੈ। ਤੁਸੀਂ ਜੇ ਲੈਣੀ ਹੋਵਾ ਤਾਂ ਘੱਟ ਕੌੜੀ ਵਾਲੀ ਵੀ ਲੈ ਸਕਦੇ, ਜੇ ਜ਼ਿਆਦਾ ਤਿੱਖੀ ਵਾਲੀ ਮਿਰਚ ਲੈਣੀ ਹੋਵਾ ਤਾਂ ਤੁਸੀਂ ਥੋੜ੍ਹੀ ਮਿਰਚ ਲੈਣੀ ਹੈ, ਬਹੁਤ ਜ਼ਿਆਦਾ ਮਿਰਚ ਨਹੀਂ ਲੈਣੀ ਹੈਗੀ, ਨਹੀਂ ਤਾਂ ਇਹ ਖਾਧੀ ਵੀ ਇਹਦੀ ਚਟਣੀ ਜਿਹੜੀ ਖਾਧੀ ਵੀ ਨਹੀਂ ਜਾਣੀ ਹੈ। ਆਪਾਂ ਮਿਕਸ ਲਈ ਹੈ, ਘੱਟ ਕੌੜੀ ਤੇ ਥੋੜ੍ਹੀ ਜਿਹੀ ਤੇਜ਼ ਕੌੜੀ ਵਾਲੀ ਮਿਰਚ ਲੈ ਲਈ ਹੈ। ਇਹ ਚਟਣੀ ਬਹੁਤ ਹੀ ਵਧੀਆ ਬਣਦੀ ਹੈ, ਬਿਨਾਂ ਸਬਜ਼ੀ ਤੋਂ ਵੀ ਇਹਦੇ ਨਾਲ ਰੋਟੀ ਖਾਧੀ ਜਾ ਸਕਦੀ ਹੈ। ਇਹਦੀ ਆਪਾਂ ਪਹਿਲਾਂ ਵੀ ਵੀਡੀਓ ਬਣਾਈ ਹੋਈ ਹੈ ਤੇ ਉਹ ਆਪਾਂ ਚਟਣੀ ਹੋਰ ਤਰੀਕੇ ਨਾਲ ਬਣਾ ਕੇ ਤਿਆਰ ਕੀਤੀ। ਅੱਜ ਅਸੀਂ ਬਣਾਉਣੀ ਹੈਗੀ ਹੈ ਖੱਟੀ, ਮਿੱਠੀ, ਤਿੱਖੀ ਤੇ ਲਾਲ ਮਿਰਚ ਦੀ ਚਟਣੀ। ਬਹੁਤ ਹੀ ਵਧੀਆ ਫਲੇਵਰ ਆਉਂਦਾ ਹੈ। ਇਹਨੂੰ ਤੁਸੀਂ ਚਟਣੀ ਨੂੰ ਘਰ ਵਿੱਚ ਜ਼ਰੂਰ ਬਣਾ ਕੇ ਰੱਖਿਆ ਕਰੋ। ਇਸ ਨੂੰ ਤੁਸੀਂ ਚਾਵਲਾਂ ਦੇ ਨਾਲ ਖਾਓ, ਪਰੌਂਠੇ ਨਾਲ ਖਾਓ, ਬਹੁਤ ਹੀ ਵਧੀਆ ਇਹਦਾ ਫਲੇਵਰ ਆਉਂਦਾ ਹੈ। ਮਿਰਚਾਂ ਧੋ ਕੇ ਐਨ ਆਪਾਂ ਸਾਫ਼ ਕਰ ਲਈਆਂ ਤੇ ਇਹਨਾਂ ਦੀਆਂ ਡੰਡੀਆਂ ਕੱਟ ਲਈਆਂ। ਤੇ ਇਹਦੇ ਲਈ ਅਸੀਂ ਦੋ ਪਿਆਜ਼ ਲਏ ਆ ਵੱਡੇ ਸਾਈਜ਼ ਦੇ ਤੇ ਲਸਣ ਦੀਆਂ ਗੱਠੀਆਂ ਲਈਆਂ, 12-13 ਕੁ ਲੈ ਲਈਆਂ। ਹੋਰ ਇਹਦੇ ਲਈ ਅਨਾਰਦਾਨਾ ਲਿਆ ਹੈ। ਤੁਸੀਂ ਅਨਾਰਦਾਨਾ ਦੇ ਲਈ ਜੇ ਤੁਹਾਡੇ ਕੋਲ ਨਹੀਂ ਹੈਗਾ ਤਾਂ ਤੁਸੀਂ ਇਮਲੀ ਦਾ ਪਾਣੀ ਵੀ ਪਾ ਸਕਦੇ ਹੋ, ਖੱਟੇ ਲਈ ਥੋੜ੍ਹਾ ਜਿਹਾ ਨਿੰਬੂ ਦਾ ਵੀ ਰਸ ਪਾ ਸਕਦੇ ਹੋ। ਜੇ ਅਨਾਰਦਾਨਾ ਹੈਗਾ ਤਾਂ ਤੁਸੀਂ ਅਨਾਰਦਾਨਾ ਪਾ ਸਕਦੇ ਹੋ। ਇਹਨੂੰ ਚਟਣੀ ਨੂੰ ਬਹੁਤਾ ਟਾਈਮ ਨਹੀਂ ਲੱਗਦਾ ਹੈਗਾ ਕਿ ਬਹੁਤ ਹੀ ਜਲਦੀ ਇਹ ਬਣ ਕੇ ਤਿਆਰ ਹੋ ਜਾਂਦੀ ਹੈ। ਇਹ ਜਿਹੜੀ ਆਪਾਂ ਚਟਣੀ ਬਣਾਉਣੀ ਹੈ, ਇਹਨੂੰ ਤੁਸੀਂ ਚੋਪਰ ਵਿੱਚ ਵੀ ਬਣਾ ਸਕਦੇ ਹੋ ਜਾਂ ਮਿਕਸੀ ਵਿੱਚ ਵੀ ਬਣਾ ਸਕਦੇ ਹੋ। ਤੁਸੀਂ ਆਪਣੇ ਤੁਹਾਡੇ ਤੇ ਡਿਪੈਂਡ ਕਰਦਾ ਹੈ, ਇਹਨੂੰ ਤੁਸੀਂ ਮਿਕਸੀ 'ਚ ਬਣਾਉਣਾ ਜਾਂ ਇਹਨੂੰ ਗ੍ਰਾਈਂਡਰ ਵਿੱਚ ਬਣਾਉਣਾ ਹੈ। ਆਪਾਂ ਜੱਗ ਲੈ ਲਿਆ, ਇਹਦੇ ਵਿੱਚ ਮਿਰਚਾਂ ਪਾ ਲੈਣੀਆਂ ਤੇ ਨਾਲ ਹੀ ਲਸਣ ਇਹ ਲੈ ਲੈਣਾ ਹੈ। ਪਿਆਜ਼ ਨਹੀਂ ਹੈਗੇ ਵਿੱਚ ਪੀਸਣੇ ਹੈਗੇ, ਪਹਿਲਾਂ ਆਪਾਂ ਇਹ ਦੋਏ ਚੀਜ਼ਾਂ ਪੀਸਣੀਆਂ ਹੈ। ਇਸ ਚਟਣੀ ਵਿੱਚ ਆਪਾਂ ਜਿਹੜਾ ਲਸਣ ਪਾਇਆ ਹੈ, ਇਹ ਬਿਨਾਂ ਲਸਣ ਤੋਂ ਵੀ ਤੁਸੀਂ ਬਣਾ ਸਕਦੇ। ਪਿਆਜ਼ ਲੈ ਲਓ ਤੇ ਲਾਲ ਮਿਰਚਾਂ ਲੈ ਲਓ। ਅੱਜ ਆਪਾਂ ਜਿਹੜੀ ਇਹ ਨਵੇਂ ਤਰੀਕੇ ਨਾਲ ਬਣਾਉਣਾ, ਇਸ ਲਈ ਹੁਣ ਇਹਨੂੰ ਅਸੀਂ ਗੈਸ ਤੇ ਹਲਕਾ ਜਿਹਾ ਇਹਨੂੰ ਪਕਾ ਲੈਣਾ। ਇਸ ਜਿਹੜਾ ਲਸਣ ਦਾ ਕੱਚਾਪਨ ਹੈ, ਉਹ ਵੀ ਖਤਮ ਹੋ ਜਾਊਗਾ। ਹੁਣ ਚੱਲਦੇ ਆ ਗੈਸ ਵੱਲ।
ਗੈਸ ਤੇ ਪੈਨ ਰੱਖ ਲਿਆ, ਇਹਦੇ ਵਿੱਚ ਆਪਾਂ ਇੱਕ ਛੋਟੀ ਕੜਛੀ ਜਿਹੜੀ ਹੈ ਤੇਲ ਦੀ ਪਾ ਲੈਣੀ। ਜ਼ਿਆਦਾ ਤੇਲ ਨਹੀਂ ਪਾਣਾ ਹੈਗਾ, ਬਿਲਕੁਲ ਥੋੜਾ ਤੇਲ ਇਹਦੇ ਵਿੱਚ ਪਾ ਲੈਣਾ ਹੈ। ਤੇਲ ਵੀ ਗਰਮ ਹੋ ਗਿਆ, ਇਹਦੇ ਵਿੱਚ ਪਾ ਲੈਂਦੇ ਸਾਬਤਾ ਜੀਰਾ। ਤੁਸੀਂ ਧਨੀਆ ਵੀ ਸਾਬਤਾ ਪਾ ਸਕਦੇ ਹੋ, ਸਾਬਤਾ ਜੀਰਾ ਵੀ ਪਾ ਸਕਦੇ ਹੋ, ਦੋਨੇ ਚੀਜ਼ਾਂ ਤੁਸੀਂ ਪਾ ਸਕਦੇ ਹੋ। ਜੀਰਾ ਵੀ ਬਰਾਊਨ ਹੋ ਗਿਆ, ਇਹਦੇ ਵਿੱਚ mircha ਪਾ ਲੈਂਦੇ ਆ। ਗੈਸ ਬਿਲਕੁਲ ਲੋ ਕਰ ਲੈਣਾ, ਲੋ ਆਂਚ ਤੇ ਇਹਨੂੰ ਹਲਕਾ ਜਿਹਾ 3 ਤੋਂ 4 ਕੁ ਮਿੰਟ ਪਕਾਉਣਾ। ਇਹਨੂੰ ਆਪਾਂ ਗੈਸ ਬਿਲਕੁਲ ਲੋ ਕਰਕੇ ਪਕਾ ਲੈਂਦੇ ਆ। ਸਿਰਫ ਅਸੀਂ ਤਾਂ ਪਕਾਣੀ ਹੈ ਇਹ, ਇਹਦੇ ਵਿੱਚ ਜਿਹੜਾ ਆਪਾਂ ਪਾਇਆ ਹੈਗਾ ਨਾ, ਲਸਣ ਪਾਇਆ, ਉਹਦਾ ਕੱਚਾਪਨ ਖਤਮ ਕਰਨ ਲਈ ਇਹਨੂੰ ਪਕਾਉਣਾ ਹੈ। ਮੈਂ ਤਾਂ ਪਹਿਲਾਂ ਦੱਸਿਆ, ਤੁਸੀਂ ਬਿਨਾਂ ਲਸਣ ਤੇ ਵੀ ਇਹਨੂੰ ਚਟਨੀ ਨੂੰ ਬਣਾ ਸਕਦੇ, ਬਹੁਤ ਹੀ ਵਧੀਆ ਬਣਦੀ ਹੈ ਬਿਨਾਂ ਕਿਸੇ ਵੀ ਲਸਣ ਤੋਂ ਵੀ। ਮੈਂ ਹਮੇਸ਼ਾ ਚਟਣੀ ਇਹ ਬਣਾ ਕੇ ਰੱਖਦੀ ਹਾਂ ਤੇ ਹੁਣ ਮੇਰੀ ਇਹ ਮੁੱਕੀ ਹੋਈ ਸੀ, ਤਾਂ ਮੈਂ ਸੋਚਿਆ ਕਿਉਂ ਨਾ ਆਪਾਂ ਇਹਨੂੰ ਨਾਲ ਇਹਦੀ ਵੀਡੀਓ ਬਣਾਉਂਦੇ, ਨਾਲ ਇਹਨੂੰ ਅਲੱਗ ਤਰੀਕੇ ਨਾਲ ਇਹਨੂੰ ਬਣਾਇਆ ਜਾਵੇ। 2 ਮਿੰਟ ਹੋ ਗਏ ਆ ਚਟਣੀ ਸਾਨੂੰ ਰੱਖੀ ਹੋਈ ਨੂੰ। ਇਹਦੇ ਵਿੱਚ ਆਪਾਂ ਨਮਕ ਟੇਸਟ ਦੇ ਮੁਤਾਬਕ ਪਾ ਲੈਣਾ ਹੈ। ਜਿੰਨੀ ਕੁ ਤੁਸੀਂ ਚਟਣੀ ਬਣਾਉਣੀ ਹੋਗਾ, ਉਹਦੇ ਮੁਤਾਬਕ ਇਹਦੇ ਵਿੱਚ ਮਸਾਲੇ ਪਾ ਲੈਣੇ ਆ। ਜਿਵੇਂ ਮੈਂ ਪਹਿਲਾਂ ਦੱਸਿਆ, ਤੁਸੀਂ ਜੇ ਸਾਬਤ ਤੇ ਮਸਾਲੇ ਪਾਣੇ ਹੈਗੇ ਤਾਂ ਕੁਛ ਮਸਾਲੇ ਜਿਹੜੇ ਜੀਰਾ, ਧਨੀਆ ਹੈਗਾ, ਸਾਬਤਾ ਵੀ ਪਾ ਸਕਦੇ ਹੋ ਤੇ ਪਾਊਡਰ ਵੀ ਤੁਸੀਂ ਪਾ ਸਕਦੇ ਹੋ। ਤੇ ਇੱਕ ਚੁਟਕੀ ਹਿੰਗ ਦੀ ਪਾ ਲੈਣੀ ਹੈ, ਹਿੰਗ ਦਾ ਵੀ ਫਲੇਵਰ ਬਹੁਤ ਵਧੀਆ ਆਉਂਦਾ ਹੈ। ਇੱਕ ਗੱਲ ਹੋਰ, ਜੇ ਤੁਹਾਡੇ ਘਰ ਵਿੱਚ ਕਿਸੇ ਨੂੰ ਬਵਾਸੀਰ ਹੈਗਾ ਤਾਂ ਇਹ ਚਟਣੀ ਦਾ ਇਸਤੇਮਾਲ ਨਾ ਕਰਿਓ ਕਿ ਥੋੜੀ ਜਿਹੀ ਮਿਰਚਾਂ ਇਹਦੇ ਵਿੱਚ ਲਾਲ ਪਾਈ ਹੋਈ ਹੈ, ਤਿੱਖੀ ਮਿਰਚ ਹੁੰਦੀ ਹੈ ਇਹ, ਤਾਂ ਬਿਲਕੁਲ ਇਸਤੇਮਾਲ ਨਾ ਕਰੋ। ਛੋਟੇ ਬੱਚੇ ਨੂੰ ਵੀ ਨਾ ਇਹ ਚਟਣੀ ਦਿਓ ਹੈਗਾ ਤੇ ਤੁਸੀਂ ਵੱਡੇ ਖਾ ਸਕਦੇ ਹੋ। 4 ਕੁ ਮਿੰਟ ਹੋ ਗਏ, ਇਹਦੇ ਵਿੱਚ ਆਪਾਂ ਪਾ ਦਿੰਦੇ ਆ ਸ਼ੱਕਰ। ਤੁਸੀਂ ਗੁੜ ਵੀ ਪਾ ਸਕਦੇ ਹੋ, ਸ਼ੱਕਰ ਇਸ ਤਰ੍ਹਾਂ ਹੈਗਾ, ਸ਼ੱਕਰ ਵੀ ਪਾ ਸਕਦੇ। ਇਹਦੇ ਨਾਲ ਬਹੁਤ ਹੀ ਵਧੀਆ ਖੱਟਾ ਮਿੱਠੇ ਜਿਹੇ ਫਲੇਵਰ ਆਉਂਦਾ ਚਟਣੀ ਦਾ। ਬਸ ਇਹਨੂੰ ਬਹੁਤਾ ਟਾਈਮ ਨਹੀਂ ਪਕਾਉਣਾ ਹੈਗਾ। ਜੇ ਗੁੜ ਹੈਗਾ ਤਾਂ ਤੁਸੀਂ ਉਹਨੂੰ ਪਹਿਲਾਂ ਕੁੱਟ ਲਓ ਤੇ ਕੁੱਟ ਕੇ ਤੁਸੀਂ ਪਾ ਲਓ। ਇਹ ਆਪਾਂ ਸ਼ੱਕਰ ਪਾਈ ਹੋਈ ਹੈ ਤਾਂ ਮਿੰਟੋ ਸਕਿੰਟੀ ਇਹ ਮੈਲਟ ਜਿਹੀ ਹੋ ਜਾਂਦੀ ਹੈ। ਇਹਦੇ ਨਾਲ ਤਿੱਖਾਪਨ ਵੀ ਥੋੜਾ ਜਿਹਾ ਘਟ ਜਾਂਦਾ ਹੈ।
ਜ਼ਿਆਦਾ ਇਹ ਵਧੀਆ ਆਉਂਦੀ ਹੈ, ਇੰਨੀ ਜ਼ਿਆਦਾ। ਹੁਣ ਦੇਖੋ, ਇਹਦੇ ਵਿੱਚ ਹੋਰ ਕੁਛ ਨਹੀਂ ਪਾਇਆ ਹਜੇ ਆਪਾਂ, ਮਿਰਚਾਂ ਤੇ ਸ਼ੱਕਰ ਪਾਈ ਹੈ ਤੇ ਖੁਸ਼ਬੂ ਇੰਨੀ ਜ਼ਿਆਦਾ ਵਧੀਆ ਆਉਂਦੀ ਹੈ। ਕਿਉਂ ਆਪਾਂ ਹੁਣ ਖੱਟੀ ਮਿੱਠੀ ਬਣਾਈ ਹੈ ਤੇ ਥੋੜ੍ਹੇ ਜਿਹੇ ਇਹਦੇ ਵਿੱਚ ਆਪਾਂ ਪਾ ਦਿੰਦੇ ਆ ਮਗਜ। ਇਹ ਆਪਸ਼ਨਲ ਹੈ ਇਹ, ਜੇ ਤੁਸੀਂ ਖਾਣਾ ਪਸੰਦ ਕਰਦੇ ਤਾਂ ਮਗਜ ਤੁਸੀਂ ਪਾ ਸਕਦੇ ਹੋ, ਦਾਖਾ ਪਾ ਸਕਦੇ ਹੋ, ਜਾਂ ਤੁਸੀਂ ਬਦਾਮ ਹੈ, ਕਾਜੂ ਹੈਗੇ, ਉਹ ਚੀਜ਼ ਵੀ ਪਾ ਸਕਦੇ ਹੋ। ਇੰਨੀ ਜ਼ਿਆਦਾ ਵਧੀਆ ਬਣਦੀ ਹੈ, ਪਰੌਂਠੇ ਨਾਲ ਖਾਓਗੇ ਸਵੇਰਾ ਸਵੇਰਾ, ਅਚਾਰ ਦੀ ਜਗ੍ਹਾ ਤੁਸੀਂ ਪਰੌਂਠੇ ਦੇ ਨਾਲ ਇਹ ਚਟਣੀ ਖਾਓਗੇ ਤਾਂ ਦੇਖਿਓ ਕਿੰਨੀ ਜ਼ਿਆਦਾ ਵਧੀਆ ਬਣਦੀ। ਸਟੋਰ ਕਰਕੇ ਵੀ ਤੁਸੀਂ ਇਹਨੂੰ ਹਫ਼ਤਾ 10 ਦਿਨ ਲਈ ਰੱਖ ਸਕਦੇ ਹੋ। ਬਸ ਸਾਡੀ ਚਟਣੀ ਜਿਹੜੀ ਹੈਗੀ ਹੈ, ਇਹ ਵੀ ਸਾਡੀ ਹੁਣ ਬਣ ਗਈ ਹੈ। ਮਤਲਬ ਅਜੇ ਇਹਦੇ ਵਿੱਚ ਪਿਆਜ਼ ਪਾਣੇ ਆ, ਬਸ ਗੈਸ ਤੇ ਆਪਾਂ ਹੁਣ ਲਾ ਦੇਣੀ ਹੈ ਇਹ, ਇਹਨੂੰ ਜ਼ਿਆਦਾ ਨਹੀਂ ਪਕਾਉਣਾ ਹੈਗਾ। ਅਸੀਂ ਸਿਰਫ ਨਾ ਲਸਣ ਦਾ ਹੀ ਕੱਚਾਪਨ ਜਿਹਾ ਖਤਮ ਕਰਨਾ ਸੀਗਾ, ਉਹ ਹੁਣ ਕੱਚਾਪਨ ਜਿਹਾ ਖਤਮ ਹੋ ਗਿਆ। ਗੈਸ ਕਰ ਦਿੰਦੇ ਬੰਦ। ਹੁਣ ਆਪਾਂ ਜਿਹੜੇ ਪਿਆਜ਼ ਹੈਗੇ, ਇਹਨਾਂ ਨੂੰ ਆਪਾਂ ਗ੍ਰਾਈਂਡਰ ਜਾਰ ਵਿੱਚ ਪੀਸ ਲੈਂਦੇ ਹਾਂ। ਇਸੀ ਦੁਬਾਰਾ ਇਸੀ ਜੱਗ ਵਿੱਚ ਆਪਾਂ ਅਨਾਰਦਾਨਾ ਲਿਆ, ਇਹਨੂੰ ਆਪਾਂ ਪੀਸ ਲੈਣਾ ਹੈ ਤੇ ਨਾਲ ਹੀ ਪਿਆਜ਼। ਪਿਆਜ਼ ਤੁਸੀਂ ਘੱਟ ਜ਼ਿਆਦਾ ਤੁਸੀਂ ਪਾ ਸਕਦੇ ਹੋ। ਆਪਾਂ ਦੋ ਪਿਆਜ਼ ਲਏ ਆ, ਤੁਸੀਂ ਜ਼ਿਆਦਾ ਪਿਆਜ਼ ਪਾਣੇ ਹੋਵੇ ਤਾਂ ਜ਼ਿਆਦਾ ਪਿਆਜ਼ ਪਾ ਸਕਦੇ ਹੋ। ਪਿਆਜ਼ ਵੀ ਥੋੜ੍ਹੇ ਜਿਹੇ ਆਪਾਂ ਦਰਦਰੇ ਜਿਹੇ ਪੀਸੇ ਆ, ਜ਼ਿਆਦਾ ਇਹ ਪੇਸਟ ਨਹੀਂ ਬਣਾਇਆ ਇਹਦਾ ਹੈਗਾ। ਇਹਨੂੰ ਤੁਸੀਂ ਚੋਪਰ ਵਿੱਚ ਵੀ ਕਰਕੇ ਪਾ ਸਕਦੇ ਹੋ ਪਿਆਜ਼ਾਂ ਨੂੰ, ਥੋੜ੍ਹੇ ਜਿਹੇ ਦਰਦਰੇ ਜਿਹੇ ਰੱਖਣੇ ਹੋਵੇ ਨਾ, ਪਰ ਜ਼ਿਆਦਾ ਪਤਲਾ ਪੇਸਟ ਨਹੀਂ ਬਣਾਉਣਾ ਹੈਗਾ। ਇਹਨਾਂ ਨੂੰ ਕਰ ਦਿੰਦੇ ਆਪਾਂ ਚੰਗੀ ਤਰ੍ਹਾਂ ਮਿਕਸ। ਇਸ ਵਿੱਚ ਜਿਹੜੇ ਆਪਾਂ ਪਿਆਜ਼ ਲਏ ਆ, ਪਿਆਜ਼ ਨੂੰ ਆਪਾਂ ਗੈਸ ਤੇ ਤਾਂ ਨਹੀਂ ਪਕਾਇਆ ਹੈਗਾ। ਜੇ ਅਸੀਂ ਪਿਆਜ਼ਾਂ ਨੂੰ ਵੀ ਗੈਸ ਤੇ ਪਕਾ ਦਿੰਦੇ ਆ ਤਾਂ ਉਹਦਾ ਫਲੇਵਰ ਥੋੜ੍ਹਾ ਜਿਹਾ ਸਬਜ਼ੀ ਦਾ ਆਉਣ ਲੱਗ ਪੈਣਾ ਤਾ, ਚਟਣੀ ਦਾ ਫਲੇਵਰ ਨਹੀਂ ਆਉਣਾ ਤਾ। ਹੁਣ ਇੱਕ ਥੋੜ੍ਹੇ ਜਿਹੇ ਪਿਆਜ਼ ਅਸੀਂ ਇਸੇ ਤਰ੍ਹਾਂ ਲਏ ਤਾਂ ਚਟਣੀ ਦਾ ਫਲੇਵਰ ਇਹਦਾ ਆਊਗਾ। ਇਹਦਾ ਰੋਸਟ ਕੀਤਾ ਹੋਇਆ ਜੀਰਾ ਪਾਊਡਰ ਪਾ ਦਿੰਦੇ ਆ ਤੇ ਰੋਸਟ ਕੀਤਾ ਹੋਇਆ ਧਨੀਆ ਪਾਊਡਰ। ਜਿਹੜੇ ਇਹ ਪਾਣੇ ਆ ਤੇ ਜੀਰਾ ਤੇ ਧਨੀਆ ਪਾਊਡਰ, ਇਹ ਰੋਸਟ ਕੀਤੇ ਹੋਏ ਪਾਣੇ ਆ। ਜੇ ਤੁਸੀਂ ਸਾਬਤਾ ਲੈ ਕੇ ਹਲਕਾ ਜਿਹਾ ਤਵੇ ਤੇ ਇਹਨੂੰ ਰੋਸਟ ਕਰ ਲਓ, ਤਾਂ ਇਹਨੂੰ ਕੁੰਡੀ ਵਿੱਚ ਕੁੱਟ ਕੇ ਤੁਸੀਂ ਪਾ ਦਿਓ। ਜਾਂ ਤੁਸੀਂ ਇਹ ਜ਼ਰੂਰ ਇਹਨਾਂ ਨੂੰ ਦੋਹਾਂ ਚੀਜ਼ਾਂ ਨੂੰ ਅਲੱਗ-ਅਲੱਗ ਰੋਸਟ ਕਰਕੇ ਰੱਖੋ। ਜਾਂ ਦਹੀਂ ਬਣਾਉਣਾ ਹੋਵੇ, ਚਟਣੀਆਂ ਬਣਾਉਣੀਆਂ ਹੋਵੇ, ਉਹਨਾਂ ਵਿੱਚ ਪਾਓ ਤਾਂ ਫਲੇਵਰ ਦੇਖੋ ਕਿੰਨਾ ਵਧੀਆ ਆਉਂਦਾ ਹੈ।
ਹੁਣ ਇਹ ਬਣ ਕੇ ਤਿਆਰ ਆ, ਆਪਾਂ ਇਹਨੂੰ ਇੱਕ ਬੋਲ ਵਿੱਚ ਨਿਕਾਲ ਲੈਂਦੇ। ਦੇਖਿਆ ਨਾ ਕਿੰਨੀ ਆਸਾਨ ਹੈਗੀ ਗਰਮ ਚਟਣੀ ਬਣਾਉਣੀ ਹੈ ਲਾਲ ਮਿਰਚਾਂ ਦੀ, ਖੱਟੀ ਮਿੱਠੀ ਤਿੱਖੀ ਤੇ ਮਿਰਚਾਂ ਦੀ ਚਟਣੀ। ਤੁਸੀਂ ਵੀ ਇਹਨੂੰ ਜ਼ਰੂਰ ਇੱਕ ਵਾਰ ਟਰਾਈ ਕਰਕੇ ਦੇਖਿਓ, ਕਿੰਨੀ ਹੀ ਵਧੀਆ ਬਣਦੀ ਹੈ। ਬਣ ਕੇ ਤਿਆਰ ਹੈ ਹੁਣ ਸਾਡੀ ਚਟਣੀ। ਜੇ ਚਟਣੀ ਤੁਸੀਂ, ਮੈਂ ਪਹਿਲਾਂ ਦੱਸਿਆ ਹੈ, ਸਿੰਪਲ ਤਰੀਕੇ ਨਾਲ ਬਣਾਉਣੀ, ਤੜਕਾ ਨਹੀਂ ਲਾਣੀ ਹੈਗੀ ਹੈ, ਤਾਂ ਤੁਸੀਂ ਮੇਰੀ ਪਿਛਲੀ ਵੀਡੀਓ ਜਾ ਕੇ ਦੇਖ ਸਕਦੀ ਹੈ। ਮੇਰੀ ਉਹ ਚੈਨਲ ਦੀ ਪਹਿਲੀ ਵੀਡੀਓ, ਜਦ ਮੈਂ ਆਪਣਾ ਚੈਨਲ ਸਟਾਰਟ ਕੀਤਾ ਤੇ ਉਸ ਵਿੱਚ ਪਹਿਲੀ ਵੀਡੀਓ ਮੈਂ ਚਟਣੀ ਦੀ ਬਣਾ ਕੇ ਤਿਆਰ ਕੀਤੀ ਤੀ, ਉਹ ਮਿੱਠੀ, ਮਤਲਬ ਬਿਨਾਂ ਤੜਕੇ ਤੋਂ ਚਟਣੀ, ਉਹ ਵੀ ਬਹੁਤ ਹੀ ਮਤਲਬ ਟੇਸਟੀ ਬਣਦੀ ਹੈ। ਇਸ ਤਰ੍ਹਾਂ ਵੀ ਬਹੁਤ ਟੇਸਟੀ ਬਣਦੀ ਹੈ। ਇਸ ਤਰ੍ਹਾਂ ਜਿਹੜੀ ਹੈਗੀ ਤੁਸੀਂ ਚਾਵਲਾਂ ਨਾਲ ਖਾ ਸਕਦੇ ਹੋ, ਪਰੌਂਠੇ ਨਾਲ ਖਾ ਸਕਦੇ ਹੋ, ਬਹੁਤ ਹੀ ਵਧੀਆ ਫਲੇਵਰ ਆਉਂਦਾ, ਉਹ ਵੀ ਬਿਨਾਂ ਸਬਜ਼ੀ ਤੋਂ। ਜ਼ਰੂਰ ਨਾ ਕਰਾਂ ਤਾਂ ਤੁਸੀਂ ਚਟਣੀ ਬਣਾ ਕੇ ਜ਼ਰੂਰ ਰੱਖਿਓ। ਉਮੀਦ ਹੈ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਜ਼ਰੂਰ ਪਸੰਦ ਆਏਗੀ। ਇਸ ਤਰ੍ਹਾਂ ਦੀਆਂ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ ਜੁੜੇ ਰਹੋ HK Punjabi kitchen ਦੇ ਨਾਲ। ਮਿਲਦੇ ਹਾਂ ਹੁਣ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ।